ਆਉਂਦਾ ਜਾਂਦਾ ਰਹੀ ਹਮੇਸ਼ਾ ਦਿਲ ਦੇ ਵਿਹੜੇ ਸਾਡੇ ਵੇ ਸੱਜਣਾ ਤੇਰੇ ਲਈ।
ਫੇਮਸ ਇੰਸਟਾਗ੍ਰਾਮਰ ਪ੍ਰੀਤ ਜੱਟੀ ਨੇ ਛੋਟੀ ਜਿਹੀ ਉਮਰ ਵਿੱਚ ਵਿਆਹ ਕਰਵਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਅੱਜ ਸਵੇਰ ਤੋਂ ਹੀ ਪ੍ਰੀਤ ਜੱਟੀ ਦੇ ਵਿਆਹ ਦੀਆਂ ਕੁਝ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਸੀ ਅਤੇ ਹੁਣੇ-ਹੁਣੇ ਪ੍ਰੀਤ ਜੱਟੀ ਨੇ ਆਪਣੇ ਅਕਾਊਂਟ ਉੱਤੇ ਕੁਝ ਵੀਡੀਓਜ਼ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਪ੍ਰੀਤ ਜੱਟੀ ਦੇ ਫੈਨਸ ਹੈਰਾਨ ਰਹਿ ਗਏ ਨੇ। ਪ੍ਰੀਤ ਜੱਟੀ ਨੇ ਆਪਣੀਆਂ ਬਾਹਾਂ ਵਿੱਚ ਚੂੜਾ ਪਾਇਆ ਹੋਇਆ ਸੀ, ਜਿੱਥੋਂ ਕਿ ਕਲੀਅਰ ਹੋ ਚੁੱਕਿਆ ਹੈ ਕਿ ਸੱਚਮੁੱਚ ਹੀ ਪ੍ਰੀਤ ਜੱਟੀ ਨੇ ਵਿਆਹ ਕਰਵਾ ਲਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰੀਤ ਜੱਟੀ ਨੇ ਹੁਣੇ-ਹੁਣੇ ਹੀ ਆਪਣੀ ਹਲਦੀ ਸੈਰੇਮਨੀ ਦੀ ਇੱਕ ਫੋਟੋ ਸਾਰਿਆਂ ਨਾਲ ਸਾਂਝੀ ਕੀਤੀ, ਜੋ ਕਿ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਜਾਂਦੇ ਹੋਏ ਆਪਣੇ ਵਿਚਾਰ ਜ਼ਰੂਰ ਦਿਓ ਕਿ ਪ੍ਰੀਤ ਜੱਟੀ ਨੇ ਇੰਨੀ ਜਲਦੀ ਵਿਆਹ ਕਿਉਂ ਕਰਵਾ ਲਿਆ। ਜਿਹੜੇ ਆਪਣੇ ਚੈਨਲ ਉੱਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਐਦਾਂ ਦੀਆਂ ਹੋਰ ਅਪਡੇਟਸ ਲਈ ਧੰਨਵਾਦ।